ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਉਮੀਦ ਕਰ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ। ਕੱਲ੍ਹ ਨਾ ਕਿਸੇ ਬੇਟੀ ਦਾ ਮੇਰੇ ਕੋਲੇ ਇੱਕ ਮੈਸੇਜ ਆਇਆ ਸੀ, ਪਰ ਮੈਸੇਜ ਪੜ੍ਹਨ ਤੋਂ ਬਾਅਦ ਉਹਨੇ ਜਦ ਹੀ ਡਿਲੀਟ ਕਰਤਾ। ਉਹ ਮੈਨੂੰ ਕਹਿੰਦੀ ਵੀ ਮਾਤਾ ਜੀ, ਤੁਸੀਂ ਕੁੜੀਆਂ ਜਨਾਨੀਆਂ ਉੱਤੇ ਬਹੁਤ ਤਵਾ ਲਾਉਂਦੇ ਹੋ, ਵੀ ਤੁਸੀਂ ਇੱਕ ਆਪ ਵੀ ਲੇਡੀ ਹੋ। ਮੈਂ ਕਿਹਾ ਹਾਂ, ਮੈਂ ਦਿਲ 'ਚ ਕਿ ਵੀ ਲੇਡੀ ਹਾਂ। ਕਹਿੰਦੀ ਚਲੋ ਇਹ ਗੱਲ ਤਾਂ ਆਪਾਂ ਤੁਹਾਨੂੰ ਸਵੇਰੇ ਉਹਦੀ ਪੂਰੀ ਦੱਸਾਂਗੇ ਵੀ ਕੀ ਕਹਿੰਦੀ ਸੀ। ਤੇ ਪਹਿਲਾਂ ਮੇਰੀ ਜਿਹੜੀ ਅੱਜ ਦਾ ਆਪਾਂ ਦੱਸ ਰਹੇ ਹਾਂ, ਦੇਖੋ ਬਠਿੰਡੇ ਜਿਹੜਾ ਲੇਡੀ ਨੇ ਕੀਤਾ ਨਾ ਜਿਹੜਾ ਕੁਛ ਕੀਤਾ, ਉਹ ਕੁੜੀ ਨਹੀਂ ਹੈਗੀ, ਉਹ ਘੱਟੋ ਘੱਟ ਪੈਂਤੀ ਛੱਤੀ ਸਾਲ ਦੀ ਲੇਡੀ ਹੈ, ਚਾਹੇ ਉਹਦੀ ਸ਼ਾਦੀ ਹੁਣ ਹੋਈ ਚਾਹੇ ਠਹਿਰ ਕੇ ਹੋਈ। ਤੇ ਦੇਖੋ ਪਹਿਲਾਂ ਤਾਂ ਉਹ ਦੱਸਦੇ ਨੇ ਵੀ ਭੱਜ ਗਈ ਸੀ ਕਿਸੇ ਮੁੰਡੇ ਨਾਲ। ਜਿਹੜੇ ਮੁੰਡੇ ਨਾਲ ਉਹ ਭੱਜੀ ਸੀ ਉਸੇ ਤੋਂ ਦਵਾਈ ਮੰਗਾ ਕੇ ਆਪਦੀ ਫੈਮਿਲੀ ਨੂੰ ਪਾਈ, ਆਪਣੇ ਪਰਿਵਾਰ ਨੂੰ ਪਾਈ। ਤੇ ਦੇਖੋ ਉਹਦਾ ਕੀ ਹਸ਼ਰ ਹੋਇਆ। ਦੇਖੋ ਉਹਨੇ ਆਪਣੀ ਸੱਸ ਵੀ ਮਾਰਤੀ ਤੇ ਆਪਦਾ ਪਤੀ ਵੀ। ਦੇਖੋ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਜਦੋਂ ਬੈਠ ਕੇ ਆਨੰਦ ਕਾਰਜ ਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਵੀ ਦੁਨੀਆ ਟਿੱਚ ਨਹੀਂ ਜਾਣਦੀ। ਦੇਖੋ ਚਾਹੇ ਮੈਨੂੰ ਚੰਗੀ ਕਹੋ ਚਾਹੇ ਮਾੜੀ ਕਹੋ, ਜਦੋਂ ਚਾਹੇ ਉਹ ਮੁੰਡਾ ਚਾਹੇ ਉਹ ਕੁੜੀ ਆ, ਦੋਨਾਂ ਦੀ ਗੱਲ ਕਰਦੀ ਆ ਮੈਂ, ਇੱਕ ਦੀ ਨਹੀਂ ਕਰਦੀ। ਚਾਹੇ ਉਹ ਮੁੰਡੇ 'ਚ ਗਲਤੀ ਆ ਚਾਹੇ ਉਹ ਕੁੜੀ 'ਚ ਗਲਤੀ ਆ। ਦੇਖੋ ਵਿਆਹ ਤੋਂ ਪਹਿਲਾਂ ਪਹਿਲਾਂ ਤੁਸੀਂ ਗਲਤੀ ਕਰ ਲਈ, ਕੋਈ ਗੱਲ ਨਹੀਂ, ਕਹਿੰਦੇ ਪਰਮਾਤਮਾ ਮਾਫ ਕਰ ਦਿੰਦਾ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਬੈਠ ਤਾਬਿਆਦਾਰੀ 'ਚ ਬੈਠ ਕੇ ਬੰਦਾ ਅਰਦਾਸ ਬੇਨਤੀ ਕਰਦਾ, ਕਿਸੇ ਦੇ ਲੜ ਲੱਗਦਾ, ਕਿਸੇ ਦੇ ਪੱਲਾ ਫੜਦਾ। ਉਸ ਪੱਲੇ ਦੇ ਪਿੱਛੇ ਇੰਨੇ ਵੱਡੇ ਵੱਡੇ ਧੋਖੇ ਪਾਲਣੇ ਬਹੁਤ ਗਲਤ ਗੱਲ ਆ। ਦੇਖੋ ਜਿਹੜਾ ਨਾਲੋਂ ਪਹਿਲਾਂ ਭੱਜੀ ਸੀ ਆਪਦੇ ਆਸ਼ਕ ਨਾਲ, ਉਹਨੇ ਉਸ ਤੋਂ ਜ਼ਹਿਰੀਲੀ ਕੋਈ ਦਵਾਈ ਮੰਗਾਈ ਜਿਹੜੀ ਆਟੇ ਦੇ ਵਿੱਚ ਪਾ ਕੇ ਮਿਲਾਈ ਉਹਨੇ। ਆਟਾ ਗੁੰਨ ਕੇ ਦੇਖੋ ਤੰਦੂਰ ਦੀਆਂ ਰੋਟੀਆਂ ਬਣਾਈਆਂ ਉਸ ਲੇਡੀ ਨੇ। ਤੰਦੂਰ ਦੀਆਂ ਰੋਟੀਆਂ ਆਪ ਤਾਂ ਕੀ ਖਾਣੀ ਸੀ, ਆਪ ਤਾਂ ਉਹਨੂੰ ਪਤਾ ਹੀ ਸੀ ਵੀ ਦਵਾਈ ਪਾਈ ਹੋਈ ਆ। ਤੇ ਸੱਸ ਨੇ ਵੀ ਵਿਚਾਰੀ ਨੇ ਖਾ ਲਈ ਤੇ ਉਹਦੇ ਪਤੀ ਦੇਵ ਨੇ ਵੀ ਖਾ ਲਈ। ਤੇ ਜਿਹੜਾ ਸਹੁਰਾ ਸਾਹਿਬ ਸੀ ਉਹ ਕਹਿੰਦਾ ਵੀ ਮੈਂ ਤੰਦੂਰ ਦੀ ਰੋਟੀ ਨਹੀਂ ਖਾਂਦਾ, ਤੇ ਉਹਨੇ ਆਪਦੇ ਦੂਜੇ ਮੁੰਡੇ ਵੱਲ ਜਾ ਕੇ ਰੋਟੀ ਖਾ ਲਈ, ਉਹ ਤਾਂ ਬਚ ਗਿਆ। ਪਰ ਦੇਖੋ ਜਿਹੜਾ ਉਹਨੇ ਐਡੀ ਘਿਨਾਉਣੀ ਹਰਕਤ ਕੀਤੀ ਆ, ਕਿਸੇ ਦਾ ਪਰਿਵਾਰ ਗਾਲਿਆ, ਫਿਰ ਉਹ ਚੰਗੀ ਲੜਕੀ ਸੀ? ਮੈਂ ਉਹਨੂੰ ਚੰਗੀ ਕਹਾਂ ਵੀ ਚੰਗੀ ਸੀ? ਤੁਸੀਂ ਪਹਿਲਾਂ ਮੈਨੂੰ ਇਹ ਦੱਸੋ। ਨਹੀਂ ਸੀ ਮਨ ਕਰਦਾ ਉਹਦਾ ਵਿਆਹ ਕਰਾਉਣ ਨੂੰ ਉਸ ਮੁੰਡੇ ਨਾਲ, ਨਹੀਂ ਸੀ ਰਹਿਣਾ, ਤਲਾਕ ਲੈ ਲੈਂਦੀ, ਕਿੱਡੀ ਕੁ ਵੱਡੀ ਗੱਲ ਆ। ਮਾਰਨ ਤਾਂ ਕਿਤੇ ਕਈ ਹਜ਼ਾਰ ਗੁਣੇ ਤਲਾਕ ਵਧੀਆ ਸੀ। ਦੇਖੋ ਹੁਣ ਨਾਲੇ ਤਾਂ ਜੇਲ੍ਹ ਦੇ ਵਿੱਚ ਧੱਕੇ ਖਾਂਦੀ ਫਿਰੂਗੀ, ਸਜ਼ਾ ਵੀ ਹੋ ਸਕਦੀ ਆ, ਇਹੋ ਜਿਹੀ ਗੱਲ ਨਹੀਂ, ਸਭ ਕੁਝ ਹੋ ਸਕਦਾ। ਪਰ ਮੈਂ ਇਹ ਕਹਿੰਦੀ ਹਾਂ ਇਹ ਸਰਕਾਰਾਂ ਨੂੰ, ਜੋ ਵੀ ਜੱਜ ਆ, ਇਹੋ ਜਿਹੀ ਲੇਡੀ ਆ ਚਾਹੇ ਮਰਦ ਆ, ਉਹਨੂੰ ਉਮਰ ਕੈਦ ਚਾਹੀਦੀ ਆ ਵੀ ਸਾਰੀ ਜ਼ਿੰਦਗੀ ਜੇਲ੍ਹ 'ਚ ਸੜ ਕੇ ਮਰੇ। ਹੂੰ ਦੇਖੋ, ਇਹ ਪਤਾ ਨਹੀਂ ਕੀ ਸੋਚ ਕੇ ਉਹਨੂੰ ਜ਼ਮਾਨਤ ਤੇ ਵੀ ਭੇਜ ਦਿੰਦੇ ਨੇ, ਕੀ ਸੋਚ ਕੇ ਕੀ ਕਰਦੇ ਨੇ। ਜੇ ਕੱਲ੍ਹ ਨੂੰ ਇਹੀ ਕੰਮ ਕਿਸੇ ਜੱਜ ਵਕੀਲ ਨਾਲ ਹੋਵੇ, ਜੱਜ ਵਕੀਲ ਦਾ ਮੁੰਡਾ ਜਾਂ ਕੁੜੀ ਕਰੇ ਇਹ ਕੰਮ, ਫਿਰ ਕੀ ਕਹਿਣਗੇ ਇਹ? ਸਭ ਤੋਂ ਵਧੀਆ ਇਹੀ ਗੱਲ ਆ, ਜਦੋਂ ਕੋਈ ਲੇਡੀ ਇਹੋ ਜਿਹਾ ਕੰਮ ਕਰਦੀ ਆ ਤਾਂ ਉਹਨੂੰ ਉਮਰ ਕੈਦ ਚਾਹੀਦੀ ਆ। ਜੇ ਕੋਈ ਮਰਦ ਕਰਦਾ, ਉਹਨੂੰ ਵੀ ਉਮਰ ਕੈਦ ਚਾਹੀਦੀ ਆ। ਦੇਖੋ, ਤਲਾਕ ਲੈ ਲਓ। ਅੱਗੇ ਵੀ ਮੇਰੀਆਂ ਵੀਡੀਓ ਪਾਈ ਨੇ, ਕੋਈ ਮੇਰੀ ਪਹਿਲੀ ਵੀਡੀਓ ਨਹੀਂ ਹੈਗੀ ਵੀ ਮੈਂ ਪਹਿਲੀ ਵੀਡੀਓ ਪਾਉਣ ਲੱਗੀ ਹਾਂ। ਬਸ ਮੈਂ ਇਹੀ ਕਹਿਣੀ ਆ, ਨਹੀਂ ਤੁਹਾਡੀ ਬਣਦੀ ਤਾਂ ਤਲਾਕ ਲੈ ਲਓ। ਬਹੁਤ ਵਧੀਆ ਤਲਾਕ ਲੈਣਾ ਹੈ ਕਿ ਨਹੀਂ ਤੁਸੀਂ? ਤਲਾਕ ਦੀ ਬਜਾਏ ਇਹ ਕੀ ਗੱਲ, ਬੰਦਾ ਮਾਰ ਦੇਣਾ, ਕਤਲ ਕਰ ਦੇਣਾ, ਦੋ ਦੋ ਬੰਦੇ, ਤਿੰਨ ਤਿੰਨ, ਚਾਰ ਚਾਰ ਵੀ, ਆਪਦੇ ਬੱਚੇ ਵੀ ਮਾਰਦੀਆਂ ਨੇ। ਪਤੀ, ਸੱਸ, ਸਹੁਰਾ ਤਾਂ ਬਹੁਤ ਦੂਰ ਦੀ ਗੱਲ ਰਹੀ, ਆਪਦੇ ਬੱਚੇ, ਆਪਦੇ ਭਰਾ, ਆਪਦੇ ਭੈਣ ਭਰਾ ਸਕੇ ਤੇ ਆਪਦੇ ਮਾਂ-ਬਾਪ ਸਕੇ, ਉਹਨਾਂ ਨੂੰ ਵੀ ਰੋੜ ਦਿੰਦੀਆਂ ਨੇ। ਤਾਂ ਫਿਰ ਦੇਖੋ ਕਿੱਡੀ ਫਿਰ ਬੇਸ਼ਰਮ ਜਾਣੀ ਮੁੰਡੇ। ਇੱਕ ਗੱਲ ਹੈਗੀ, ਆਪਦੇ ਮਾਂ-ਬਾਪ ਨੂੰ ਨਹੀਂ ਮਾਰਦੇ, ਆਪਦੇ ਭੈਣ ਭਰਾਵਾਂ ਨੂੰ ਨਹੀਂ ਮਾਰਦੇ। ਜਿਹੜੀ ਜਨਾਨੀ ਆ, ਇਹ ਆਪਦੇ ਬੱਚੇ ਵੀ ਮਾਰਦੀ ਆ, ਆਪਦੇ ਭੈਣ ਭਰਾਵਾਂ ਨੂੰ ਵੀ ਮਾਰਦੀ ਆ, ਆਪਦੇ ਸੱਸ ਸਹੁਰੇ ਨੂੰ ਵੀ ਮਾਰਦੀ ਆ, ਆਪਦੇ ਮਾਂ-ਬਾਪ ਨੂੰ ਵੀ ਮਾਰਦੀ ਆ। ਫਿਰ ਇਹ ਕਿੱਥੋਂ ਚੰਗੀ ਆ? ਉਹਨੇ ਜਿਹੜਾ ਕੱਲ੍ਹ ਮੈਨੂੰ ਮੈਸੇਜ ਕੀਤਾ ਸੀ ਕੁੜੀ ਨੇ, ਉਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਹਿੱਟ ਦੇ ਦਿੰਦੀ ਆ। ਉਹ ਕਹਿੰਦੀ ਸਾਨੂੰ ਮੁੰਡੇ ਟਾਈਮ ਨਹੀਂ ਦਿੰਦੇ। ਹੂੰ ਉਹ ਭਾਈ ਮੁੰਡਾ ਤੁਹਾਨੂੰ ਕਮਾ ਕੇ ਖਵਾਉਣ ਕਿ ਤੁਹਾਨੂੰ ਟਾਈਮ ਦੇਣ? ਹੂੰ ਬਾਕੀ ਉਹਦੀ ਵੀਡੀਓ ਮੈਂ ਸਾਰੀ ਪਾਉਂਗੀ, ਇਹੋ ਜਿਹੀ ਕੋਈ ਗੱਲ ਜਿੱਕਣ ਉਹਨੇ ਕਿਹਾ ਵੀ ਮੇਰੀ ਵੀਡੀਓ ਪਾਇਓ, ਮੈਂ ਪਾਉਂਗੀ। ਅੱਛਾ ਵੀ, ਇੰਨਾ ਕੁਝ ਕਹਿੰਦੇ ਹੋਏ ਜੇ ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਕਰ ਦਿਓ, ਲਾਇਕ ਕਮੈਂਟ ਜ਼ਰੂਰ ਕਰ ਦਿਆ ਕਰੋ। ਦੇਖੋ, ਸਾਨੂੰ ਤੁਹਾਡਾ ਲਾਇਕ ਕਮੈਂਟ ਨਾਲ ਕੋਈ ਡਾਲਰ ਨਹੀਂ ਸਾਡੀ ਜੇਬ 'ਚ ਆਉਂਦਾ ਹੈਗਾ। ਮੈਂ ਤਾਂ ਬਹੁਤ ਕੋਰੀ ਹਾਂ, ਸਿਰਫ ਸਾਡਾ ਇੱਕ ਹੌਸਲਾ ਵਧਾਈ ਹੁੰਦਾ। ਦੇਖੋ, ਜਦੋਂ ਕੋਈ ਵੀਡੀਓ ਤੇ ਲਾਇਕ ਕਮੈਂਟ ਕੋਈ ਅੱਛਾ ਕਹਿੰਦਾ, ਵਧੀਆ ਕਹਿੰਦਾ, ਤਾਂ ਸਾਨੂੰ ਵੀ ਬਹੁਤ ਚੰਗਾ ਲੱਗਦਾ ਵਾ। ਨਾ ਹੀ ਤਾਂ ਤੁਹਾਡਾ ਨੈੱਟ ਮੁੱਕਦਾ, ਨਾ ਹੀ ਇਹਦੇ ਨਾਲ ਕੋਈ ਤੁਹਾਡੇ ਲਾਇਕ ਕਮੈਂਟ ਕਰਨ ਨਾਲ ਸਾਨੂੰ ਕੋਈ ਡਾਲਰ ਨਹੀਂ ਮਿਲਦਾ। ਸਾਨੂੰ ਡਾਲਰ ਸਿਰਫ ਜਦੋਂ ਸਾਡੇ ਵੀਡੀਓ ਉੱਤੇ ਕੰਪਨੀਆਂ ਲਾਉਂਦੀਆਂ ਨੇ ਐਡ, ਜਦੋਂ ਸਾਡੀ ਜਿਹੜੀ ਵੀਡੀਓ ਹੁੰਦੀ ਆ ਉਹਦੇ ਵਿੱਚ ਐਡ ਆਉਂਦੀ ਆ ਨਾ ਜਿਹੜੀ, ਸਾਨੂੰ ਐਡ ਦੇ ਪੈਸੇ ਮਿਲਦੇ ਨੇ, ਸਾਨੂੰ ਹੋਰ ਕੋਈ ਨਹੀਂ ਮਿਲਦਾ। ਸਿੱਧੀ ਸੀ ਗੱਲ, ਲਾਇਕ ਕਮੈਂਟ ਨਾਲ ਕੋਈ ਨਹੀਂ ਮਿਲਦਾ, ਲਾਇਕ ਕਮੈਂਟ ਨਾਲ ਸਾਡਾ ਹੌਸਲਾ ਵੱਧਦਾ। ਲਾਇਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਦੇਖ ਕੇ ਛੱਡਿਆ ਨਾ ਕਰੋ ਕਦੇ ਵੀ, ਕਿਸੇ ਦੀ ਵੀ, ਇੱਕ ਮੇਰੀ ਨਹੀਂ, ਸਭ ਦੇ ਉੱਤੇ ਲਾਇਕ ਕਮੈਂਟ ਕਰਿਆ ਕਰੋ, ਜ਼ਰੂਰ ਕਰਿਆ ਕਰੋ। ਇਹਦੇ ਨਾਲ ਕੋਈ ਤੁਹਾਡਾ ਕੁਛ।